ਗ੍ਰਿਫਤਾਰੀ ਤੋਂ ਬਾਅਦ ED lockup ਵਿੱਚ ਕੇਜਰੀਵਾਲ ਨੇ ਆਪਣੀ ਰਾਤ ਬਿਤਾਈ ਹੈ। ਸੋ ਬੀਤੀ ਰਾਤ ਜੰਮ ਕੇ ਜਿਹੜਾ ਹੈ ਹੰਗਾਮਾ ਦੇਖਣ ਨੂੰ ਮਿਲਿਆ ਔਰ ਸਿਆਸੀ ਉਥਲ-ਪੁਥਲ ਮਚਦੀ ਹੋਈ ਨਜ਼ਰ ਆਈ, ਜਿਸ ਤਰ੍ਹਾਂ ਦੇ ਨਾਲ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ 2 ਘੰਟੇ ਦੀ ਪੁੱਛਗਿੱਛ ਤੋਂ ਬਾਅਦ ਗ੍ਰਿਫਤਾਰ ਕਰ ਲਿਆ। ਰਾਤ ਨੂੰ ED ਦਫ਼ਤਰ ਦੇ ਵਿੱਚ ਹੀ ਕੇਜਰੀਵਾਲ ਦਾ ਮੈਡੀਕਲ ਵੀ ਹੋਇਆ। ਦੱਸਦੇ ਕਿ 2 ਘੰਟੇ ਦੀ ਪੁੱਛਗਿੱਛ ਮਗਰੋਂ ED ਨੇ ਅਰਵਿੰਦ ਕੇਜਰੀਵਾਲ ਨੂੰ ਉਸਦੇ ਘਰੋਂ ਹੀ ਗ੍ਰਿਫਤਾਰ ਕਰ ਲਿਆ ਸੀ। ED ਨੇ ਇਲੈਕਟ੍ਰੋਨਿਕ ਗੈਜਟਸ ਤੇ ਦਸਤਾਵੇਜ਼ ਵੀ ਜ਼ਬਤ ਕੀਤੇ। ਗ੍ਰਿਫਤਾਰੀ ਦੇ ਖਿਲਾਫ ਹਾਲਾਂਕਿ ਆਮ ਆਦਮੀ ਪਾਰਟੀ ਨੇ ਸੁਪਰੀਮ ਕੋਰਟ ਵਿੱਚ ਪਟੀਸ਼ਨ ਦਾਇਰ ਕੀਤੀ ਅਤੇ ਛੇਤੀ ਸੁਣਵਾਈ ਦੀ ਵੀ ਜਿਹੜੀ ਅਪੀਲ ਕੀਤੀ ਗਈ। ਹਾਲਾਂਕਿ ਰਾਤ ਵੀ ਉਮੀਦ ਕੀਤੀ ਜਾ ਰਹੀ ਸੀ ਕਿ ਸ਼ਾਇਦ ਸੁਣਵਾਈ ਹੋ ਪਾਏ, ਆਮ ਆਦਮੀ ਪਾਰਟੀ ਵੱਲੋਂ ਉਮੀਦ ਜਤਾਈ ਜਾ ਰਹੀ ਸੀ, ਲੇਕਿਨ ਅੱਜ ਸੁਪਰੀਮ ਕੋਰਟ ਵਿੱਚ ਇਸ ਮਾਮਲੇ ਨੂੰ ਲੈ ਕੇ ਸੁਣਵਾਈ ਹੋ ਸਕਦੀ ਹੈ। ਸੁਪਰੀਮ ਕੋਰਟ ਤੋਂ ਕੇਜਰੀਵਾਲ ਦੀ ਗ੍ਰਿਫਤਾਰੀ ਰੱਦ ਕਰਨ ਦੀ ਮੰਗ ਆਮ ਆਦਮੀ ਪਾਰਟੀ ਵੱਲੋਂ ਕੀਤੀ ਜਾਏਗੀ। ਹਾਲਾਂਕਿ ਜਿਸ ਤਰ੍ਹਾਂ ਦੇ ਨਾਲ ਇਹ ਪੂਰਾ ਘਟਨਾਕ੍ਰਮ ਰਿਹਾ, ਕਥਿਤ ਸ਼ਰਾਬ ਘੁਟਾਲੇ ਮਾਮਲੇ 'ਚ ਲਗਾਤਾਰ ਇੱਕ ਤੋਂ ਬਾਅਦ ਇੱਕ ਸਮਨ ਅਰਵਿੰਦ ਕੇਜਰੀਵਾਲ ਨੂੰ ਭੇਜੇ ਗਏ, ਲੇਕਿਨ ਹਰ ਵਾਰ ਉਹ ਪੇਸ਼ ਨਹੀਂ ਹੋਏ। ਇਸ ਨਾਲ ਸਮਨਸ ਨੂੰ ਉਹਨਾਂ ਨੇ ਗੈਰ ਕਾਨੂੰਨੀ, ਗੈਰ ਸੰਵਿਧਾਨਿਕ ਕਰਾਰ ਦਿੱਤਾ ਔਰ ਇਸ ਵਿਚਕਾਰ ਲਗਾਤਾਰ ਸਮਨ ਜਿਹੜਾ ਹੈ ਉਹ ED ਵੱਲੋਂ ਭੇਜਿਆ ਜਾ ਰਿਹਾ ਸੀਗਾ। ਬੀਤੇ ਦਿਨ ਵੀ ਸਮਨ ਜਾਰੀ ਹੋਇਆ ਸੀ। ਹਾਲਾਂਕਿ ਉਹਨਾਂ ਨੇ ਕੋਰਟ ਦਾ ਰੁਖ ਕੀਤਾ ਸੀ, ਹਾਈ ਕੋਰਟ ਤੋਂ ਉਹਨਾਂ ਨੇ ਅਪੀਲ ਕੀਤੀ ਸੀ ਕਿ ਉਹਨਾਂ ਦੀ ਗ੍ਰਿਫਤਾਰੀ ਨਾ ਹੋ ਪਾਏ, ਇਸ ਬਾਬਤ ਉਹਨਾਂ ਨੇ ਪਟੀਸ਼ਨ ਦਾਇਰ ਕੀਤੀ ਸੀ, ਜਿਸ ਨੂੰ ਕੋਰਟ ਨੇ ਰੱਦ ਕੀਤਾ। ਜਦੋਂ ਇਹ ਰਾਹਤ ਨਹੀਂ ਮਿਲੀ ਤਾਂ ਉਸ ਤੋਂ ਬਾਅਦ ED ਨੇ 2 ਘੰਟੇ ਦੀ ਪੁੱਛਗਿੱਛ ਤੋਂ ਬਾਅਦ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕਰ ਲਿਆ ਔਰ ਇਸੇ ਨੂੰ ਲੈ ਕੇ ਆਮ ਆਦਮੀ ਪਾਰਟੀ ਵਿੱਚ ਇਸ ਵੇਲੇ ਹੜਕੰਪ ਮਚ ਗਿਆ ਔਰ ਉਸ ਤੋਂ ਬਾਅਦ ਜੰਮ ਕੇ ਹੰਗਾਮਾ ਵੀ ਦੇਖਣ ਨੂੰ ਮਿਲਿਆ। ਦੇਸ਼ ਪੱਧਰੀ ਜਿਹੜੇ ਨੇ ਪ੍ਰਦਰਸ਼ਨ ਵੀ ਦੇਖਣ ਨੂੰ ਮਿਲਣਗੇ, ਆਮ ਆਦਮੀ ਪਾਰਟੀ ਆਗੂਆਂ ਤੇ ਵਰਕਰਾਂ ਵੱਲੋਂ ਕੀਤੇ ਜਾਣਗੇ। ਇੱਥੇ ਕੇਂਦਰ ਤੇ ਭਾਜਪਾ ਦੀ ਸਰਕਾਰ ਤੇ ਨਿਸ਼ਾਨਾ ਸਾਧਦੇ ਵੀ ਨਜ਼ਰ ਆਏ ਨੇ। ਸੋ ਬਹਰਹਾਲ ਇੱਥੇ ਲਗਾਤਾਰ ਪ੍ਰਤੀਕਿਰਿਆਵਾਂ ਵੀ ਤਮਾਮ ਆਗੂਆਂ ਦੀ ਸਾਹਮਣੇ ਆਈ ਹੈ, ਲੇਕਿਨ ਜਿਸ ਤਰ੍ਹਾਂ ਦੇ ਨਾਲ ਬੀਤੀ ਰਾਤ ਜਿਹੜਾ ਹੈ ਇੱਥੇ ਹੰਗਾਮਾ ਦੇਖਣ ਨੂੰ ਮਿਲਿਆ, ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕੀਤਾ ਗਿਆ। ਸੋ ਅੱਜ ਸੁਪਰੀਮ ਕੋਰਟ ਸੁਣਵਾਈ ਇਸ ਮਾਮਲੇ 'ਚ ਹੋ ਸਕਦੀ ਹੈ। ਸੋ ਕੇਜਰੀਵਾਲ ਦੀ ਕੋਰਟ ਦੇ ਵਿੱਚ ਅੱਜ ਪੇਸ਼ੀ ਹੋਵੇਗੀ। ਸੋ ਇਸ ਬਾਬਤ ਜਿਹੜਾ ਹੈ ਆਪ ਵੱਲੋਂ ਅੱਜ ਹੱਲਾ ਵੀ ਬੋਲਿਆ ਜਾਣਾ ਹੈ, ਭਾਜਪਾ ਦਫ਼ਤਰਾਂ ਦਾ ਘਿਰਾਓ ਕੀਤਾ ਜਾਏਗਾ। ਇਸ ਨੂੰ ਲੈ ਕੇ ਸੁਰੱਖਿਆ ਦੇ ਲਿਹਾਜ਼ ਦੇ ਨਾਲ ਵੀ ਸਖਤੀ ਹਰ ਪਾਸੇ ਕੀਤੀ ਗਈ ਹੈ। ਸੋ ਇਹ ਕਥਿਤ ਸ਼ਰਾਬ ਘੁਟਾਲੇ ਮਾਮਲੇ ਜਿੱਥੇ ਕਿ ਪਹਿਲਾਂ ਹੀ ਆਮ ਆਦਮੀ ਪਾਰਟੀ ਦੇ ਕਈ ਸੀਨੀਅਰ ਆਗੂ ਮੁਸ਼ਕਿਲਾਂ ਵਿੱਚ ਫਸਦੇ ਨਜ਼ਰ ਆਏ ਸਨ। ਹਾਲਾਂਕਿ ਆਮ ਆਦਮੀ ਪਾਰਟੀ ਨੇ ਇਸ ਤੋਂ ਪਹਿਲਾਂ ਵੀ ਖਦਸ਼ੇ ਆਪਣੇ ਜ਼ਾਹਿਰ ਕੀਤੇ ਸਨ ਕਿ ਇੱਥੇ ਭਾਜਪਾ ਜਿਹੜੀ ਹੈ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕਰਨਾ ਚਾਹੁੰਦੀ ਹੈ, ਖਦਸ਼ੇ ਉਹਨਾਂ ਨੇ ਵੱਲੋਂ ਜ਼ਾਹਿਰ ਕੀਤੇ ਗਏ ਸਨ, ਲੇਕਿਨ ED ਵੱਲੋਂ ਸੰਮਨ ਭੇਜਣ ਤੇ ਵਾਰ-ਵਾਰ 9 ਵਾਰ ਸੰਮਨ ਭੇਜੇ ਗਏ, ਲੇਕਿਨ ਇੱਕ ਵਾਰ ਵੀ ਉਹ ਪੇਸ਼ ਨਹੀਂ ਹੋਏ ਸਨ। ਹਰਪ੍ਰੀਤ ਬੰਦੇਸ਼ਾ ਸਾਡੇ ਨਾਲ ਜੁੜ ਚੁੱਕੇ ਨੇ। ਹਰਪ੍ਰੀਤ, ਜਿਸ ਤਰ੍ਹਾਂ ਦੇ ਨਾਲ ਬੀਤੀ ਰਾਤ ਅਸੀਂ ਦੇਖਿਆ ਇੱਕ ਸਿਆਸੀ ਸੰਗਰਾਮ ਅਸੀਂ ਕਹਿ ਸਕਦੇ ਹਾਂ ਛਿੜ ਗਿਆ, ਕਿਉਂਕਿ ਇਹ ਪਹਿਲੀ ਵਾਰ ਸ਼ਾਇਦ ਹੋਇਆ ਕਿ ਜਦੋਂ ਦੇਸ਼ ਦੇ ਇਤਿਹਾਸ ਵਿੱਚ ਇੱਕ ਸਿਟਿੰਗ ਸੀਐਮ ਜਿਹੜੇ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਦੇਖੋ, ਮੈਂ ਇਸ ਵੇਲੇ ED ਦੇ ਦਫ਼ਤਰ ਦੇ ਬਾਹਰ ਹੀ ਮੌਜੂਦ ਹਾਂ। ਇਸ ਵੇਲੇ ਅਸੀਂ ED ਦੇ ਬਾਹਰ ਮੌਜੂਦ ਹਾਂ ਤੇ ਅੰਦਰ ਇਸੇ ਜਗ੍ਹਾ ਤੇ ਉੱਤੇ ਹੀ ਅਰਵਿੰਦ ਕੇਜਰੀਵਾਲ ਨੂੰ ਰੱਖਿਆ ਗਿਆ ਹੈ। ਇਸ ਜਗ੍ਹਾ ਦੇ ਉੱਤੇ ਪੂਰੇ ਇਸ ਇਲਾਕੇ ਦੇ ਵਿੱਚ 144, ਯਾਨੀ ਕਿ ਦਿੱਲੀ ਦੇ ਪੂਰੇ ਇਸ ਏਰੀਆ ਦੇ ਵਿੱਚ 144 ਧਾਰਾ ਜਿਹੜੀ ਹੈ ਉਹ ਲਗਾਈ ਗਈ ਹੈ ਕਿਸੇ ਵੀ ਧਰਨਾ ਪ੍ਰਦਰਸ਼ਨ ਨੂੰ ਲੈ ਕੇ। ਇਸ ਤਰੀਕੇ ਦੇ ਜਿਹੜੇ ਬੈਨਰਸ ਨੇ ਉਹ ਜਗ੍ਹਾ ਜਗ੍ਹਾ ਦੇਖਣ ਨੂੰ ਮਿਲ ਰਹੇ ਨੇ ਕਿ ਤੁਸੀਂ ਦਿੱਲੀ ਦੇ ਵਿੱਚ ਧਰਨਾ ਪ੍ਰਦਰਸ਼ਨ ਨਹੀਂ ਕਰ ਸਕਦੇ। ਤੇ ਆਹ ED ਦਾ ਉਹ ਦਫ਼ਤਰ ਹੈ ਜਿੱਥੇ ਕਿ ਰੱਖਿਆ ਗਿਆ ਅਰਵਿੰਦ ਕੇਜਰੀਵਾਲ ਨੂੰ। ਇੱਥੇ ਰਾਤ ਦੇ ਮੌਜੂਦ ਨੇ। ਰਾਤ ਉਹਨਾਂ ਦਾ ਮੈਡੀਕਲ ਕਰਾਇਆ ਗਿਆ ਸੀ ਤੇ ਉਸ ਤੋਂ ਬਾਅਦ ਹੁਣ ਉਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾਣਾ ਹੈ। 10:30 ਵਜੇ PMLA court ਜਿਹੜਾ ਹੈ ਰਾਊਜ਼ ਐਵਨਿਊ ਦਾ, ਉੱਥੇ ਉਹਨਾਂ ਦੇ ਇਸ ਮਾਮਲੇ ਦੇ ਵਿੱਚ ਸੁਣਵਾਈ ਹੋਏਗੀ ਤੇ ਉਸ ਤੋਂ ਬਾਅਦ ਤਸਵੀਰ ਸਾਫ਼ ਹੋਏਗੀ ਕਿ ਕਿਸੇ ਤਰੀਕੇ ਦੀ ਕੋਈ ਰਾਹਤ ਉਹਨਾਂ ਨੂੰ ਮਿਲਦੀ ਹੈ ਨਹੀਂ। ਆ ED ਦਾ ਦਫ਼ਤਰ ਹੈ ਜਿੱਥੇ ਕਿ ਰਾਤ ਉਹਨਾਂ ਨੂੰ ਰੱਖਿਆ ਗਿਆ, ਏਅਰ ਕੰਡੀਸ਼ਨ ਕਮਰੇ 'ਚ ਉਹਨਾਂ ਨੂੰ ਰੱਖਿਆ ਗਿਆ ਸੀ। ਇਸ ਤੋਂ ਇਲਾਵਾ ਜ਼ਾਹਿਰ ਤੌਰ ਤੇ ਰਾਤੀ ਜਦੋਂ ਮੈਡੀਕਲ ਹੋਇਆ ਤਾਂ ਉਸ ਤੋਂ ਬਾਅਦ ਜੋ ਉਹਨਾਂ ਨੂੰ ਇੱਥੇ ਲਿਆਂਦਾ ਗਿਆ, ਉਸ ਤੋਂ ਬਾਅਦ ਅਜੇ ਤੱਕ ਕੋਈ ਪੁੱਛਗਿੱਛ ਰਾਤ ਨੂੰ ਦੌਰਾਨ ਉਹਨਾਂ ਤੋਂ ਨਹੀਂ ਕੀਤੀ ਗਈ। ਤੇ ਹੁਣ ਇਹ ਮੰਨਿਆ ਜਾ ਰਿਹਾ ਕਿ ਜਿਵੇਂ ਜਿਵੇਂ ਦਿਨ ਚੜ੍ਹੇਗਾ ਤਾਂ ਉਸ ਤੋਂ ਬਾਅਦ ਇਹ ਪੁੱਛਗਿੱਛ ਜਿਹੜੀ ਹੈ ਸ਼ੁਰੂ ਹੋਏਗੀ ਤੇ ਫਿਰ ਤਸਵੀਰ ਸਾਫ਼ ਹੋਏਗੀ ਕਿ ਅਰਵਿੰਦ ਕੇਜਰੀਵਾਲ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਕਿਸ ਤਰੀਕੇ ਨਾਲ ਵਧਦੀਆਂ ਨੇ। PMLA ਦੇ ਤਹਿਤ ਜਿਹੜਾ ਇਹ ਮਾਮਲਾ ਹੈ ਮਨੀ ਲਾਂਡਰਿੰਗ ਦਾ, ਇਹ ਮੰਨਿਆ ਜਾਏ ਕਿ ਇਹ ਮੁਸ਼ਕਲਾਂ ਹੁਣ ਘਟਦੀਆਂ ਹੋਈਆਂ ਨਜ਼ਰ ਨਹੀਂ ਆਉਣਗੀਆਂ, ਜਲਦੀ ਰਾਹਤ ਨਹੀਂ ਮਿਲੇਗੀ। ਦੂਸਰੀ ਅਹਿਮ ਚੀਜ਼, ਜਿਸ ਤਰੀਕੇ ਨਾਲ ਕੱਲ੍ਹ ਆਤਿਸ਼ੀ ਨੇ ਬਿਆਨ ਦਿੱਤਾ, ਜਿਹੜੇ ਕੇਂਦਰੀ ਕੈਬਨਿਟ ਦੇ ਵਜ਼ੀਰ ਨੇ ਦਿੱਲੀ ਸਰਕਾਰ ਦੇ, ਉਹਨਾਂ ਦਾ ਕਹਿਣਾ ਸੀ ਕਿ ਮੁੱਖ ਮੰਤਰੀ ਉਹ ਬਣੇ ਰਹਿਣਗੇ ਚਾਹੇ ਉਹ ਜੇਲ੍ਹ 'ਚ ਰਹਿਣ। ਉਹਨਾਂ ਹਾਲਾਤਾਂ ਦੇ ਵਿੱਚ ਜਿਹੜਾ ਸਰਕਾਰ ਦਾ ਕੰਮ ਹੈ ਉਹ ਕਿਵੇਂ ਹੋਏਗਾ, ਫਾਈਲਾਂ ਕਿਵੇਂ ਸਾਈਨ ਹੋਣਗੀਆਂ, ਕਿਵੇਂ ਸਾਰੇ ਉਹ ਜਿਹੜੇ ਡਾਕੂਮੈਂਟੇਸ਼ਨਸ ਨੇ ਉਹ ਕਿਵੇਂ ਕੀਤੇ ਜਾਣਗੇ, ਬੜਾ ਵੱਡਾ ਸਵਾਲ ਹੋਏਗਾ। ਆਮ ਆਦਮੀ ਪਾਰਟੀ ਨੇ ਦੇਸ਼ ਭਰ ਦੇ ਵਿੱਚ ਅੱਜ ਪ੍ਰਦਰਸ਼ਨ ਦੀ ਗੱਲ ਕੀਤੀ ਹੈ, ਵਿਪਕਸ਼ ਇਕਜੁੱਟਤਾ ਦੀ ਗੱਲ ਕਰ ਰਿਹਾ ਹੈ। ਰਾਹੁਲ ਗਾਂਧੀ ਦੇ ਜੋ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਕਿ ਰਾਹੁਲ ਗਾਂਧੀ ਜਿਹੜੇ ਨੇ ਉਹ ਅਰਵਿੰਦ ਕੇਜਰੀਵਾਲ ਦੇ ਪਰਿਵਾਰ ਨਾਲ ਤੇ ਉਹਨਾਂ ਨਾਲ ਵੀ ਮੁਲਾਕਾਤ ਕਰ ਸਕਦੇ ਨੇ ਤੇ ਕਾਨੂੰਨੀ ਮਦਦ ਦੀ ਜਿਹੜੀ ਪੇਸ਼ਕਸ਼ ਹੈ ਉਹ ਉਹਨਾਂ ਵੱਲੋਂ ਕੀਤੀ ਜਾ ਸਕਦੀ ਹੈ। ਤੇ ਹੁਣ ਇਹ ਜ਼ਾਹਿਰ ਤੌਰ ਤੇ ਕਿ ਜਿਹੜੀ ਸਿਆਸਤ ਇਸ ਉੱਤੇ ਉਹ ਭਖਦੀ ਹੋਈ ਨਜ਼ਰ ਆ ਰਹੀ ਹੈ। ਤੇ ਆਹ ਤਸਵੀਰਾਂ ED ਦੇ ਦਫ਼ਤਰ ਦੇ ਬਾਹਰ ਦੀਆਂ ਜਿੱਥੇ ਰਾਤੀ ਅਰਵਿੰਦ ਕੇਜਰੀਵਾਲ ਨੂੰ ਲਿਆਂਦਾ ਗਿਆ। ਲਗਾਤਾਰ ਇਸ ਕਥਿਤ ਤੌਰ ਤੇ ਸ਼ਰਾਬ ਘੁਟਾਲੇ ਨੂੰ ਲੈ ਕੇ ਗੱਲ ਕਹੀ ਜਾਂਦੀ ਰਹੀ ਹੈ ਕਿ ਇਸ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਕੀ ਕਹਿੰਦੀ ਹੈ ਕਿ ਕਿਸੇ ਤਰੀਕੇ ਦਾ ਕੋਈ ਘਪਲਾ ਨਹੀਂ ਹੋਇਆ, ਸਿਰਫ ਇਹ ਤਰੀਕਾ ਹੈ ਕਿ ਸਾਨੂੰ 2024 ਦੀ ਚੋਣਾਂ ਤੋਂ ਪਹਿਲਾਂ ਰੋਕਣ ਦਾ ਕਿ 2024 ਦੀ ਚੋਣਾਂ ਦੇ ਵਿੱਚ ਅਰਵਿੰਦ ਕੇਜਰੀਵਾਲ ਪ੍ਰਚਾਰ ਨਾ ਕਰ ਸਕਣ। ਉੱਥੇ ਹੀ ਲਗਾਤਾਰ ਬੀਜੇਪੀ ਕਹਿ ਰਹੀ ਹੈ ਕਿ ਇਹ ਨੈਕਸਸ ਹੈ, ਇਹ ਤੇਲੰਗਾਨਾ ਤੋਂ ਲੈ ਕੇ ਦਿੱਲੀ ਤੱਕ ਕਿਸ ਤਰੀਕੇ ਦੇ ਨਾਲ ਸ਼ਰਾਬ ਲੌਬੀ ਨੇ ਘੁਟਾਲਾ ਕੀਤਾ, ਕਈ ਸੌ ਕਰੋੜ ਰੁਪਏ ਦਾ ਆਰੋਪ ਲੱਗਦੇ ਨੇ। ਹਾਲਾਂਕਿ ਸਿੱਧੇ ਤੌਰ ਤੇ ਸੁਪਰੀਮ ਕੋਰਟ ਨੇ ਵੀ 300 ਕਰੋੜ ਤੋਂ ਰੁਪਏ ਵੱਧ ਤੋਂ ਪੈਸੇ ਦੀ ਗੱਲ ਕੀਤੀ ਸੀ ਕਿ ਪੈਸੇ ਦਾ ਜਿਹੜਾ ਲੈਣ ਦੇਣ ਇਸ ਮਾਮਲੇ 'ਚ ਹੋਇਆ। ਹੁਣ ਸਵਾਲ ਇਹ ਉੱਠਦਾ ਹੈ ਕਿ ਅਰਵਿੰਦ ਕੇਜਰੀਵਾਲ ਨੂੰ ਕੁਝ ਰਾਹਤ ਮਿਲਦੀ ਹੈ ਨਹੀਂ, ਕਿਉਂਕਿ 10:30 ਵਜੇ PMLA court ਦੇ ਵਿੱਚ ਉਹਨਾਂ ਨੂੰ ਪੇਸ਼ ਕੀਤਾ ਜਾਏਗਾ ਤਾਂ ਉਸ ਤੋਂ ਬਾਅਦ ਜਿਹੜੀ ਅਗਲੀ ਕਾਰਵਾਈ ਸ਼ੁਰੂ ਕੀਤੀ ਜਾਏਗੀ। ਹਾਲਾਂਕਿ ਸੁਪਰੀਮ ਕੋਰਟ ਦੇ ਵਿੱਚ ਵੀ ਪਹੁੰਚਣ ਦੀ ਤਿਆਰੀ ਹੈ ਆਮ ਆਦਮੀ ਪਾਰਟੀ ਵੱਲੋਂ ਕਿ ਸੁਪਰੀਮ ਕੋਰਟ ਪਹੁੰਚਿਆ ਜਾਏ ਤੇ ਆਪਣੀ ਗੱਲ ਉਹ।
ਬਿਲਕੁਲ ਹਰਪ੍ਰੀਤ, ਕਿਉਂਕਿ ਰਾਤ ਵੀ ਕੋਸ਼ਿਸ਼ ਸੀਗੀ ਆਮ ਆਦਮੀ ਪਾਰਟੀ ਵੱਲੋਂ ਕਿ ਜਲਦ ਤੋਂ ਜਲਦ ਸੁਣਵਾਈ ਹੋਵੇ, ਇਸ ਬਾਬਤ ਉਹਨਾਂ ਨੇ ਅਪੀਲ ਜਿਹੜੀ ਕੀਤੀ, ਹਾਲਾਂਕਿ ਰਾਤ ਸੁਣਵਾਈ ਨਹੀਂ ਹੋ ਪਾਈ ਕਿਉਂਕਿ ਫੌਰੀ ਰਾਹਤ ਦੀ ਉਮੀਦ ਆਮ ਆਦਮੀ ਪਾਰਟੀ ਵੱਲੋਂ ਜਿਹੜੀ ਹੈ ਜ਼ਰੂਰ ਕੀਤੀ ਜਾ ਰਹੀ ਸੀ। ਕੋਸ਼ਿਸ਼ਾਂ ਲਗਾਤਾਰ ਜਾਰੀ, ਕਿਉਂਕਿ ਬਹੁਤ ਵੱਡੀ ਗੱਲ ਹੈ ਕਿ ਇੱਕ ਜਿਹੜੇ ਮੁੱਖ ਮੰਤਰੀ ਹੋਣ ਉਸ ਤਰ੍ਹਾਂ ਦੇ ਨਾਲ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਹਾਲਾਂਕਿ ਵਿਰੋਧੀਆਂ ਦੀ ਜੋ ਪ੍ਰਤੀਕਿਰਿਆਵਾਂ ਸਾਹਮਣੇ ਆਈਆਂ ਨੇ, ਉਹਨਾਂ ਦਾ ਕਹਿਣਾ ਕਿ ਓਵਰ ਕੌਨਫੀਡੈਂਸ, ਸ਼ਾਇਦ ਕਾਨੂੰਨ ਤੋਂ ਉੱਪਰ ਸਮਝ ਰਹੇ ਸਨ, ਕਿਉਂਕਿ ਹੋਰਨਾਂ ਸੂਬਿਆਂ ਦੇ ਵਿੱਚ ਤਾਂ ਆਪ ਉਹ ਜਿਸ ਤਰ੍ਹਾਂ ਦੇ ਨਾਲ ED ਦੇ ਜ਼ਰੀਏ ਕਾਰਵਾਈ ਹੁੰਦੀ ਹੈ ਉਸ ਨੂੰ ਜਾਇਜ਼ ਠਹਿਰਾਉਂਦੇ ਨੇ। 9 ਵਾਰ ਸੰਮਨ ਜਾਰੀ ਹੋਇਆ ਸੀ ਹਰਪ੍ਰੀਤ, ਲੇਕਿਨ ਇੱਕ ਵਾਰ ਵੀ ਉਦੋਂ ਪੇਸ਼ ਨਹੀਂ ਹੋਏ ਸਨ।
ਦੇਖੋ, ਇਸੇ ਕਰਕੇ ਸਵਾਲ ਜਿਹੜਾ ਹੈ ਉਹ ਵਿਪਕਸ਼ ਚੁੱਕਦਾ ਹੋਇਆ ਅਰਵਿੰਦ ਕੇਜਰੀਵਾਲ ਤੇ ਨਜ਼ਰ ਆਉਂਦਾ ਹੈ ਕਿ ਜੇਕਰ ਤੁਸੀਂ ਪਾਕ ਸਾਫ਼ ਹੋ, ਤੁਸੀਂ ਕੁਝ ਨਹੀਂ ਕੀਤਾ, ਤਾਂ ਤੁਸੀਂ ਪਹਿਲੇ ਸੰਮਨ ਤੇ ਜਾਂਦੇ ਤੇ ਜਾ ਕੇ ਆਪਣੀ ਗੱਲ ਰੱਖਦੇ ਤਾਂ ਤਸਵੀਰ ਸਾਫ਼ ਕਰਦੇ। ਲੇਕਿਨ 9 ਸੰਮਨ ਜਾਰੀ ਹੋਣ ਦੇ ਬਾਵਜੂਦ ਤੁਸੀਂ ਹਾਈ ਕੋਰਟ ਮੂਵ ਕਰ ਜਾਂਦੇ ਹੋ ਇਹ ਕਹਿ ਕੇ ਕਿ ਮੈਂ ਈਡੀ ਦੀ ਪੁੱਛਗਿੱਛ ਜਿਹੜੀ ਹੈ, ਜਿਹੜੀ ਉਹਨਾਂ ਦੀ ਜਾਂਚ ਹੈ, ਉਹਦੇ ਸ਼ਾਮਲ ਹੋਊਂਗਾ, ਲੇਕਿਨ ਮੇਰੀ ਗ੍ਰਿਫਤਾਰੀ ਦੇ ਉੱਤੇ ਰੋਕ ਲਗਾਈ ਜਾਏ। ਇਸ ਗੱਲ ਨੂੰ ਹਾਈ ਕੋਰਟ ਨੇ ਪਹਿਲਾਂ ਖਾਰਿਜ ਕੀਤਾ, ਫਿਰ ਦੁਬਾਰਾ ਇੱਕ ਹੋਰ ਯਾਚਿਕਾ ਪਾਈ ਗਈ, ਉਸ ਨੂੰ ਵੀ ਖਾਰਿਜ ਕਰ ਦਿੱਤਾ।
ਜੀ।
ਤੇ ਜਦੋਂ ਕੱਲ 4 ਵਜੇ ਦੇ ਕਰੀਬ ਜਦੋਂ ਇੱਕ ਯਾਚਿਕਾ ਜਿਹੜੀ ਦੂਸਰੀ ਜਦੋਂ ਖਾਰਿਜ ਹੋਈ, ਤਾਂ ਉਸ ਤੋਂ ਬਾਅਦ ਇਹ ਤਸਵੀਰ ਸਾਫ਼ ਹੋਣ ਲੱਗ ਪਈ ਸੀ ਕਿ ਈਡੀ ਹੁਣ ਕੋਈ ਕਦਮ ਚੁੱਕ ਸਕਦੀ ਹੈ। ਤੇ ਜਿਸ ਤਰੀਕੇ ਨਾਲ ਕਥਿਤ ਤੌਰ ਤੇ ਸ਼ਰਾਬ ਘੁਟਾਲੇ ਨੂੰ ਲੈ ਕੇ ਇਹ ਆਰੋਪ ਬੀਜੇਪੀ ਲਗਾ ਰਹੀ ਹੈ ਕਿ ਕੈਗ ਦੀ ਰਿਪੋਰਟ ਦੇ ਮੁਤਾਬਿਕ ਲਗਭਗ 2000 ਕਰੋੜ ਦਾ ਨੁਕਸਾਨ ਸਿੱਧੇ ਤੌਰ ਤੇ ਹੋਇਆ, ਉਸ ਦੀ ਆਖਰ ਜ਼ਿੰਮੇਵਾਰੀ ਕੌਣ? ਤੁਹਾਨੂੰ ਯਾਦ ਹੋਏਗਾ ਕਿ ਸ਼ੀਲਾ ਦੀਕਸ਼ਿਤ ਦੀ ਜਦੋਂ ਸਰਕਾਰ ਦਾ ਸਮਾਂ ਸੀ, ਉਸ ਦੌਰਾਨ ਵੀ ਕੈਗ ਦੀ ਰਿਪੋਰਟ ਨੂੰ ਲੈ ਕੇ ਇਹ ਲੀਡਰ ਸਨ, ਇਹੋ ਜਿਹਾ ਕੋਈ ਸਮਾਂ ਸੀ ਕਿ ਕਾਗਜ਼ਾਂ ਦਾ ਪੁਲਿੰਦਾ ਦਿਖਾਇਆ ਜਾਂਦਾ ਸੀ ਅਰਵਿੰਦ ਕੇਜਰੀਵਾਲ ਵੱਲੋਂ ਤੇ ਇਹ ਕਿਹਾ ਜਾਂਦਾ ਸੀ ਕਿ ਉਹ ਸਬੂਤ ਨੇ ਜੋ ਸ਼ੀਲਾ ਦੀਕਸ਼ਿਤ ਦੇ ਖਿਲਾਫ ਨੇ। ਸ਼ੀਲਾ ਦੀਕਸ਼ਿਤ ਦੁਨੀਆ 'ਚ ਨਹੀਂ ਰਹੇ, ਲੇਕਿਨ ਉਹ ਸਬੂਤਾਂ ਦਾ ਕੀ ਹੋਇਆ, ਕੀ ਉਹਨਾਂ ਤੇ ਕਾਰਵਾਈ ਹੋਈ, ਕੀ ਉਹਨਾਂ ਲੋਕਾਂ ਦਾ ਬਣਿਆ ਜਿਨ੍ਹਾਂ ਦੇ ਖਿਲਾਫ ਉਹ ਸਬੂਤ ਸਨ? ਇਹ ਸਵਾਲ ਇੱਕ ਬੜਾ ਵੱਡਾ ਰਿਹਾ। ਤੇ ਕੀ ਸਿਰਫ ਉਹ ਇੱਕ ਰਾਜਨੀਤਿਕ ਪ੍ਰੋਪਗੈਂਡਾ ਸੀ, ਕੀ ਉਹ ਸਿਰਫ ਇੱਕ ਸੱਤਾ 'ਚ ਆਉਣ ਦਾ ਤਰੀਕਾ ਸੀ? ਜਿਹੜੀ ਪਾਰਟੀ ਖੁਦ ਭ੍ਰਸ਼ਟਾਚਾਰ ਦੇ ਖਿਲਾਫ ਲੜ ਕੇ ਆਈ ਹੋਵੇ, ਜੋ ਸ਼ਖਸ ਇਹ ਕਹਿੰਦੇ ਰਹੇ ਹੋਣ ਕਿ ਭ੍ਰਸ਼ਟਾਚਾਰ ਕਿਸੇ ਤਰੀਕੇ ਨਾਲ ਵੀ ਬਰਦਾਸ਼ਤ ਨਹੀਂ ਕੀਤਾ ਜਾਏਗਾ, ਕਿਸੇ ਤੇ ਆਰੋਪ ਵੀ ਲੱਗੇਗਾ ਤਾਂ ਉਹਨੂੰ ਪਾਰਟੀ ਤੋਂ ਬਾਹਰ ਕੱਢ ਦਿੱਤਾ ਜਾਏਗਾ, ਸੱਤਾ ਤੋਂ ਬਾਹਰ ਕਰ ਦਿੱਤਾ ਜਾਏਗਾ, ਤਾਂ ਹੁਣ ਜਦੋਂ ਇੰਨਾ ਕੁਝ ਹੋਇਆ ਤੇ ਅਜੇ ਵੀ ਉਹ ਸ਼ਖਸ ਖੁਦ ਮੁੱਖ ਮੰਤਰੀ ਦੀ ਸੀਟ ਦੇ ਉੱਤੇ ਹੈਗਾ, ਤੇ ਫਿਰ ਸਵਾਲ ਲਾਜ਼ਮੀ ਤੌਰ ਤੇ ਉੱਠਦੇ ਨੇ। ਸ਼ਾਇਦ ਇਸੇ ਕਰਕੇ ਹੀ
ਬਿਲਕੁਲ, ਵਿਰੋਧੀਆਂ ਨੂੰ ਪੂਰਾ ਪੂਰਾ ਮੌਕਾ ਮਿਲਿਆ ਹੈ। ਇੱਥੇ 9 ਵਾਰ ਸੰਮਨ ਜਾਰੀ ਹੋਏ, ਲੇਕਿਨ ਹਰ ਵਾਰ ਇਹ ਕਹਿਣਾ ਕਿ ਗੈਰ ਕਾਨੂੰਨੀ, ਗੈਰ ਸੰਵਿਧਾਨਿਕ ਔਰ ਆਪਣੇ ਅਗਲੇ ਪ੍ਰੋਗਰਾਮ ਵੱਲੋਂ ਜਾਂਦੇ ਹੋਏ ਨਜ਼ਰ ਆਏ। ਯਕੀਨਨ ਇਸ ਈਡੀ ਦੇ ਸੰਮਨ ਤੋਂ ਟਿੱਚ ਜਾਣ ਰਹੇ ਸਨ। ਲੇਕਿਨ ਜਿਸ ਤਰ੍ਹਾਂ ਬੀਤੇ ਦਿਨ ਅਸੀਂ ਜੋ ਸਾਰਾ ਦਿਨ ਦਾ ਘਟਨਾਕ੍ਰਮ ਦੇਖਿਆ, ਅਰਵਿੰਦ ਕੇਜਰੀਵਾਲ ਦਾ ਇਹ ਪਹਿਲੀ ਵਾਰ ਸੀਗਾ ਕਿ ਅਸੀਂ ਜਿਹੜਾ ਹੈ ਪੂਰੀ ਤਰ੍ਹਾਂ ਮੈਂ ਸਹਿਯੋਗ ਕਰਨ ਲਈ ਤਿਆਰ ਹਾਂ, ਲੇਕਿਨ ਗ੍ਰਿਫਤਾਰੀ ਈਡੀ ਨਾ ਕਰੇ, ਇਸ ਦੇ ਲਈ ਉਹਨਾਂ ਨੇ ਯਾਚਿਕਾ ਪਾਈ। ਹਾਲਾਂਕਿ ਜਦੋਂ ਉਹ ਕੋਰਟ ਨੇ ਝਟਕਾ ਦਿੱਤਾ, ਉਸ ਤੋਂ ਬਾਅਦ ਸ਼ਾਇਦ ਤਸਵੀਰ ਸਾਫ਼ ਸੀ ਕਿ ਕੋਈ ਨਾ ਕੋਈ ਕਾਰਵਾਈ ਹੋਏਗੀ ਔਰ ਆਮ ਆਦਮੀ ਪਾਰਟੀ ਨੂੰ ਇਹ ਖਦਸ਼ਾ ਤਾਂ ਲਗਾਤਾਰ ਹੀ ਬਣਿਆ ਹੋਇਆ ਸੀ। ਹਰਪ੍ਰੀਤ
ਦੇਖੋ, ਤੁਸੀਂ ਜੇਕਰ ਇਸ ਨੂੰ ਸਿਲਸਿਲੇਵਾਰ ਤੌਰ ਤੇ ਦੇਖੋ ਤਾਂ ਜਿਸ ਤਰੀਕੇ ਨਾਲ ਇਸ ਮਾਮਲੇ 'ਚ ਗ੍ਰਿਫਤਾਰੀਆਂ ਹੋਈਆਂ, ਚਾਹੇ ਉਹ ਮਨੀਸ਼ ਸਿਸੋਦੀਆ ਹੋਣ, ਸੰਜੇ ਸਿੰਘ ਹੋਣ ਜਾਂ ਹੁਣ ਅਰਵਿੰਦ ਹੋਣ, ਇਹਨਾਂ ਸਾਰੀਆਂ ਨੂੰ ਤੁਸੀਂ ਸਿਲਸਿਲੇਵਾਰ ਤੇ ਦੇਖੋ ਤੇ ਈਡੀ ਨੇ ਪੂਰਾ ਇੱਕ ਟਾਈਮ ਲਿਆ। ਈਡੀ ਨੇ ਚਾਹੇ ਉਹ ਮਨੀਸ਼ ਸਿਸੋਦੀਆ ਦੇ ਟਾਈਮ ਤੇ ਹੋਵੇ, ਦਬਿਸ਼ਾਂ ਦਿੱਤੀਆਂ ਗਈਆਂ, ਛਾਪੇ ਮਾਰੇ ਗਏ, ਤਾਂ ਉਸ ਤੋਂ ਬਾਅਦ ਹੀ ਜਾ ਕੇ ਜਿਹੜੀ ਗ੍ਰਿਫਤਾਰੀ ਸੀ ਉਹ ਕੀਤੀ ਗਈ।
ਜੀ।
ਸੰਜੇ ਸਿੰਘ ਦੇ ਮਾਮਲੇ 'ਚ ਵੀ ਇਸੇ ਤਰੀਕੇ ਨਾਲ ਉਹਨਾਂ ਨੇ ਆਪਣਾ ਇੱਕ ਪੂਰਾ ਪ੍ਰੋਸੀਜਰ ਲਿਆ ਤੇ ਕੁਝ ਇਹੋ ਜਿਹੀ ਕਹਾਣੀ ਇੱਥੇ ਹੀ ਨਜ਼ਰ ਆਉਂਦੀ ਏ। ਅਰਵਿੰਦ ਕੇਜਰੀਵਾਲ ਨੂੰ ਹੱਥ ਪਾਉਣ ਤੋਂ ਪਹਿਲਾਂ ਉਹਨਾਂ ਵੱਲੋਂ ਕੇ ਕਵਿਤਾ, ਜੋ ਕਿ ਬੀਆਰਐਸ ਦੇ ਨੇਤਾ ਨੇ, ਐਮਐਲਸੀ ਨੇ, ਅੱਜ ਉਹਨਾਂ ਦਾ ਵੀ ਮਾਮਲਾ ਜਿਹੜਾ ਸੁਪਰੀਮ ਕੋਰਟ 'ਚ ਲੱਗਾ ਹੈ, ਉਹਨਾਂ ਨੇ ਵੀ ਆਪਣੀ ਗ੍ਰਿਫਤਾਰੀ ਨੂੰ ਚੁਣੌਤੀ ਸੁਪਰੀਮ ਕੋਰਟ 'ਚ ਦਿੱਤੀ ਹੋਈ ਹੈ।
ਜੀ
ਉਹਨਾਂ ਨੂੰ ਉੱਥੋਂ ਜਦੋਂ ਅਰੈਸਟ ਕੀਤਾ ਗਿਆ ਤੇ ਇਹ ਕਿਹਾ ਗਿਆ ਸੀ ਬਕਾਇਦਾ ਜਿਹੜੀ ਈਡੀ ਨੇ ਪ੍ਰੈਸ ਰਿਲੀਜ਼ ਉਦੋਂ ਦਿੱਤੀ ਕਿ 100 ਕਰੋੜ ਰੁਪਏ ਦਾ ਲੈਣ ਦੇਣ ਹੋਇਆ, ਜਿਹਦੇ ਸਿੱਧੇ ਤੌਰ ਤੇ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਨਾਮ ਉਹਦੇ 'ਚ ਦਿੱਤੇ ਗਏ ਨੇ। ਉਹਨਾਂ ਹਾਲਾਤਾਂ ਦੇ ਵਿੱਚ ਇਹਨਾਂ ਕੋਲ ਆਪਸ਼ਨ ਜਿਹੜੇ ਨੇ ਬਹੁਤ ਘੱਟ ਬਚਦੇ ਸਨ ਤੇ ਇਸੇ ਕਰਕੇ ਹੀ ਸ਼ਾਇਦ ਈਡੀ ਨੇ ਆ ਸਮਾਂ ਲਿਆ ਤੇ ਉਸ ਤੋਂ ਬਾਅਦ ਇਹ ਕਾਰਵਾਈ ਕੀਤੀ ਕਿ ਪੂਰੇ ਤਰੀਕੇ ਨਾਲ ਕਿ ਜਿਹੜਾ ਆਪਾਂ ਇੱਕ ਦੇ ਮੈਂ ਕਿਹਾ ਨਾਰਮਲ ਜ਼ਬਾਨ ਚ ਕਹਾਂ, ਜਦੋਂ ਪੱਕੇ ਪੈਰੀ ਕੰਮ ਕੀਤਾ ਜਾਂਦਾ ਤੇ ਸ਼ਾਇਦ ਈਡੀ ਨੇ ਉਹੀ ਕੰਮ।
ਬਿਲਕੁਲ ਪੱਕੇ ਪੈਰੀ ਕੰਮ ਕੀਤਾ ਹਰਪ੍ਰੀਤ। ਹੁਣ ਦੇਖਣਾ ਹੋਵੇਗਾ ਜਦੋਂ ਮਾਮਲਾ ਹੁਣ ਕੋਰਟ 'ਚ ਜਦੋਂ ਪੇਸ਼ੀ ਹੋਏਗੀ ਕੀ ਕੁਝ ED ਜਿਹੜੇ ਨੇ ਤਮਾਮ ਸਬੂਤ ਰੱਖਦੀ ਹੈ। ਲੇਕਿਨ ਹੁਣ ਇੱਥੇ ਸਵਾਲ ਇਹ ਵੀ ਹੈ, ਆਉਣ ਵਾਲ ਲੋਕ ਸਭਾ ਚੋਣਾਂ ਬਿਲਕੁਲ ਸਿਰ ਤੇ ਨੇ, ਅਜੇ ਵਿਚਕਾਰ ਆਮ ਆਦਮੀ ਪਾਰਟੀ ਦਾ ਭਵਿੱਖ ਵੀ ਜਿਹੜਾ ਦਾ, ਕਿਉਂਕਿ ਦਿੱਗਜ ਤਾਂ ਪਹਿਲਾਂ ਹੀ ਜੇਲ੍ਹ ਵਿੱਚ ਨੇ, ਹੁਣ ਉਹਨਾਂ ਦੇ ਮੁੱਖ ਮੰਤਰੀ, ਇਹ ਕਿਤੇ ਨਾ ਕਿਤੇ ਵਰਕਰਸ ਦਾ ਮੋਰਲ ਵੀ ਜ਼ਰੂਰ ਡਾਊਨ ਕਰਦਾ ਹੈ। ਸੋ ਸਿਆਸਤ ਦੇ ਤੌਰ ਤੇ ਕਿੰਨਾ ਵੱਡਾ ਅਸਰ ਤੁਹਾਨੂੰ ਨਜ਼ਰ ਆਉਂਦਾ ਹੈ ਇਹ ਇਹਨਾਂ ਚੋਣਾਂ ਦੇ ਵਿੱਚ ਵੀ ਪੈਣ ਵਾਲਾ ਹੈ?
ਦੇਖੋ, ਸਿਆਸੀ ਤੌਰ ਤੇ ਆਮ ਆਦਮੀ ਪਾਰਟੀ ਵਾਸਤੇ ਇੱਕ ਵੱਡਾ ਝਟਕਾ ਹੈ। ਉਹਨਾਂ ਦੇ ਸਟਾਰ ਪ੍ਰਚਾਰਕ, ਉਹਨਾਂ ਦੀ ਪਾਰਟੀ ਦੇ ਸੰਯੋਜਕ, ਦਿੱਲੀ ਦੇ ਮੁੱਖ ਮੰਤਰੀ ਤੇ ਖਾਸ ਤੌਰ ਤੇ ਉਹ ਸ਼ਖਸ ਜੋ ਕਿ ਹਰ ਜਗ੍ਹਾ ਤੇ ਇਹ ਕਹਿੰਦੇ ਨੇ ਕਿ ਅਸੀਂ ਦਿੱਲੀ ਦੀ ਆਬੋ ਹਵਾ ਤੋਂ ਲੈ ਕੇ ਦਿੱਲੀ ਦਾ ਅਮੂਲ ਜਿਹੜਾ ਸਿਸਟਮ ਹੈ ਉਸ ਨੂੰ ਬਦਲ ਦਿੱਤਾ, ਅਸੀਂ ਦਿੱਲੀ ਦੇ ਹੈਲਥ ਸਿਸਟਮ ਬਦਲ ਦਿੱਤੇ, ਐਜੂਕੇਸ਼ਨ ਬਦਲ ਦਿੱਤੀ, ਦਿੱਲੀ ਦੀ ਪੂਰਾ ਜਿਹੜਾ ਇੱਕ ਸਿਸਟਮ ਸੀ ਉਸ ਨੂੰ ਬਦਲ ਕੇ ਰੱਖ ਦਿੱਤਾ ਹੈ। ਤੇ ਉਹ ਸ਼ਖਸ ਜਦੋਂ ਅੰਦਰ ਚਲਾ ਜਾਂਦਾ ਹੈ, ਉਹ ਵੀ ਖਾਸ ਤੌਰ ਤੇ ਕਰਪਸ਼ਨ ਦੇ ਇਲਜ਼ਾਮ ਦੇ ਵਿੱਚ, ਤੇ ਜ਼ਾਹਿਰ ਤੌਰ ਤੇ ਜਿਹੜੀ ਪਾਰਟੀ ਦੀ ਛਵੀ ਹੈ ਉਸ ਤੇ ਵੱਡਾ ਡੈਂਟ ਪੈਂਦਾ ਹੈ।
ਜੀ
ਦੂਸਰੀ ਅਹਿਮ ਚੀਜ਼, 9 ਸੰਮਨ ਤੱਕ ਜਦੋਂ ਤੁਸੀਂ ਨਹੀਂ ਜਾਂਦੇ ਹੋ, ਤੁਸੀਂ 9 ਸੰਮਨ ਤੱਕ ਜਾ ਕੇ ਪੇਸ਼ ਨਹੀਂ ਹੁੰਦੇ ਹੋ, ਤੇ ਉਹ ਵੀ ਇੱਕ ਪਾਰਟੀ ਨੂੰ ਡੈਂਟ ਹੈ ਕਿ ਜੇਕਰ ਤੁਸੀਂ ਠੀਕ ਹੋ, ਤੁਸੀਂ ਪਾਕ ਸਾਫ ਹੋ ਤੇ ਤੁਸੀਂ ਚਲੇ ਜਾਓ। ਜਿਹੜੀ ਗੱਲ ਮੈਂ ਪਹਿਲਾਂ ਵੀ ਇੱਕ ਗੱਲ ਕਹਿ ਰਿਹਾ ਸੀ ਕਿ ਇਹ ਪੱਕੇ ਪੈਰੀ ਹੱਥ ਪਾਇਆ ਗਿਆ ਈਡੀ ਵੱਲੋਂ।
ਹੂੰ
ਬੇਸ਼ੱਕ ਜਦੋਂ ਇਹ ਮਾਮਲਾ ਕੋਰਟ 'ਚ ਜਾਏਗਾ, ਕੋਰਟ 'ਚ ਜਾ ਕੇ ਬੇਸ਼ੱਕ ਜ਼ਮਾਨਤਾਂ ਮਿਲ ਜਾਣ ਜਾਂ ਇਹ ਲੋਕ ਬਰੀ ਹੋ ਜਾਣ, ਉਹ ਇੱਕ ਬਹੁਤ ਲੇਟਰ ਔਨ ਸਟੇਜ ਹੋਏਗੀ। ਲੇਕਿਨ ਅੱਜ ਦੇ ਜੋ ਹਾਲਾਤ ਨੇ, ਜਿਹੜਾ ਸਵਾਲ ਤੁਹਾਡਾ ਸੀ ਕਿ ਆਮ ਆਦਮੀ ਪਾਰਟੀ ਦੀ ਅਗਲਾ ਰਾਜਨੀਤਿਕ ਭਵਿੱਖ ਦੇ ਉੱਤੇ ਵੱਡਾ ਸਵਾਲ ਹੋਏਗਾ। ਬੇਸ਼ੱਕ ਦੇਸ਼ ਵਿਆਪੀ ਪ੍ਰਦਰਸ਼ਨ ਦੀ ਗੱਲ ਕੀਤੀ ਜਾਏ, ਬੇਸ਼ੱਕ ਵਿਪਕਸ਼ ਇਕੱਠਾ ਹੁੰਦਾ ਹੋਇਆ ਨਜ਼ਰ ਆਏ, ਰਾਹੁਲ ਗਾਂਧੀ ਦੀ ਵੀ ਗੱਲ ਕੀਤੀ ਜਾ ਰਹੀ ਕਿ ਉਹ ਵੀ ਮੁਲਾਕਾਤ ਕਰ ਸਕਦੇ ਨੇ। ਮੰਨਿਆ ਜਾ ਰਿਹਾ ਕਿ ਪੰਜਾਬ ਦੀ ਲੀਡਰਸ਼ਿਪ ਵੀ ਅੱਜ ਦਿੱਲੀ ਪਹੁੰਚੇਗੀ, ਕੁਝ ਲੀਡਰ ਕੁਝ ਰਾਤ ਕੱਲ ਚੱਲ ਵੀ ਪਏ ਸਨ। ਤੇ ਉਹਨਾਂ ਹਾਲਾਤਾਂ ਦੇ ਵਿੱਚ ਜੇਕਰ ਇਕੱਠ ਹੋ ਵੀ ਜਾਵੇ, ਇਹ ਲੋਕ ਇਕੱਠੇ ਹੋ ਕੇ ਸੜਕ ਤੇ ਆ ਵੀ ਜਾਣ, ਤੇ ਜਿਹੜਾ ਮੈਸੇਜ ਹੈ ਉਹ ਸ਼ਾਇਦ ਬਿਲਕੁਲ ਸਿੱਧੇ ਤੌਰ ਤੇ ਦਿੱਤਾ ਜਾਏਗਾ ਕਿ ਇੱਕ ਕਰਪਸ਼ਨ ਵਾਲੇ ਸ਼ਖਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜੀ
ਬੇਸ਼ੱਕ ਆਰੋਪ ਨੇ, ਲੇਕਿਨ ਜੇਕਰ ਤੁਸੀਂ ਪਿਛਲੇ ਕੁਝ ਸਮੇਂ ਤੋਂ ਦੇਖੋ ਤੇ ਜਿਹੜੇ ਆਰੋਪ ਲੱਗਦੇ ਨੇ ਉਸ ਨੂੰ ਇਸ ਤਰੀਕੇ ਨਾਲ ਪ੍ਰੈਜ਼ੈਂਟ ਕੀਤਾ ਜਾਂਦਾ ਰਿਹਾ ਕਿ ਉਹ ਇੱਕਦਮ ਸੱਚ ਹੋ ਗਏ। ਇਹੋ ਹੀ ਚੀਜ਼ ਸ਼ੀਲਾ ਦੀਕਸ਼ਿਤ ਦੇ ਮਾਮਲੇ 'ਚ ਵੀ ਹੋਈ ਕਿ ਸ਼ੀਲਾ ਦੇ ਮਾਮਲੇ 'ਚ ਬੇਸ਼ੱਕ ਕੁਝ ਨਾ ਨਿਕਲਿਆ ਜਾਂ ਨਹੀਂ ਨਿਕਲਿਆ, 2G scam, ਕੋਲ ਸਕੈਮ, ਜਿਹੜੇ CWG scam ਹੋਏ, ਉਹਨਾਂ ਦੇ ਵਿੱਚ ਉਸ ਦੌਰਾਨ ਕਿਸ ਤਰੀਕੇ ਦੇ ਨਾਲ ਪ੍ਰਦਰਸ਼ਨ ਸੜਕਾਂ ਤੇ ਹੋਏ, ਮੈਨੂੰ ਬੜੀ ਚੰਗੀ ਤਰੀਕੇ ਨਾਲ ਯਾਦ ਹੈ। ਲੇਕਿਨ ਉਹਨਾਂ ਦਾ ਅੰਤ ਕੀ ਹੋਇਆ, ਅਸੀਂ ਸਾਰਿਆਂ ਨੇ ਦੇਖਿਆ ਕਿ ਉਹਦਾ ਅੰਤ ਜਿਹੜਾ ਅੰਤ ਰਿਜ਼ਲਟ ਸੀ ਉਹ ਕੁਝ ਖਾਸ ਕੰਸਟਰਕਟਿਵ ਨਹੀਂ ਨਿਕਲਿਆ।
ਜੀ
ਪੈਸਾ ਖਾਧਾ ਗਿਆ, ਲੋਕ ਕੁਝ ਚਿਰ ਅੰਦਰ ਰਹੇ, ਛੁੱਟ ਗਏ, ਗੱਲ ਖਤਮ। ਲੇਕਿਨ ਜਿਹੜੇ ਲੋਕਾਂ ਨੇ ਉਸ ਦੇ ਕਰਪਸ਼ਨ ਦੇ ਖਿਲਾਫ ਆਵਾਜ਼ ਚੁੱਕੀ, ਜਿਨ੍ਹਾਂ ਨੇ ਇਹ ਕਿਹਾ ਕਿ ਅਸੀਂ ਇਮਾਨਦਾਰ ਹਾਂ, ਅਸੀਂ ਕਰਪਟ ਬੰਦੇ ਨੂੰ ਨਹੀਂ ਛੱਡਾਂਗੇ, ਉਸ ਨੂੰ ਸਜ਼ਾ ਦਵਾਈ ਜਾਏਗੀ।
ਬਿਲਕੁਲ, ਤੇ ਹਰਪ੍ਰੀਤ, ਆਮ ਆਦਮੀ ਪਾਰਟੀ ਦਾ ਉਹ ਵਾਕਿਆ ਕਿ ਕੱਟੜ ਇਮਾਨਦਾਰ ਪਾਰਟੀ, ਲੇਕਿਨ ਇੱਥੇ ਇਸ ਕੱਟੜ ਇਮਾਨਦਾਰ ਪਾਰਟੀ ਦੇ ਕੱਟੜ ਇਮਾਨਦਾਰ ਆਗੂ ਜਿਹੜੇ ਨੇ ਇੱਕ ਤੋਂ ਬਾਅਦ ਇੱਕ ਜੇਲ੍ਹ ਦੇ ਵਿੱਚ ਗਏ ਨੇ। ਐਡਾ ਵੱਡਾ ਕਥਿਤ ਸ਼ਰਾਬ ਘੁਟਾਲਾ ਮਾਮਲਾ ਜਿਹੜਾ ਹੈ ਉਹ ਸਾਹਮਣੇ ਆਇਆ। ਅਜਿਹੇ ਵਿਚਕਾਰ ਇੱਥੇ ਹੁਣ ਸਿਆਸਤ ਤਾਂ ਗਰਮਾਈ ਰਹੀ ਹੈ, ਲੇਕਿਨ ਕੀ ਕੁਝ ਭਵਿੱਖ ਆਮ ਆਦਮੀ ਪਾਰਟੀ ਦਾ ਰਹੇਗਾ? ਕਿਆ ਇਸ ਨੂੰ ਲੈ ਕੇ ਸਿੰਪਥੀ ਵੋਟ ਹਾਸਲ ਕਰਨਾ ਚਾਹੇਗੀ ਆਮ ਆਦਮੀ ਪਾਰਟੀ ਜਾਂ ਫਿਰ ਵਰਕਰਾਂ ਦਾ ਮੋਰਲ ਡਾਊਨ ਹੋਏਗਾ? ਕੀ ਕੁਝ ਅਸਰ ਜਿਹੜਾ ਹੈ ਇਹਨਾਂ ਚੋਣਾਂ, ਕਿਉਂਕਿ ਚੋਣਾਂ ਬਿਲਕੁਲ ਸਿਰ ਤੇ ਨੇ, ਸੋ ਪ੍ਰਚਾਰਕ ਨਹੀਂ ਹੋਣਗੇ, ਮੁੱਖ ਮੰਤਰੀ ਉਹਨਾਂ ਦਾ ਜੇਲ੍ਹ 'ਚ ਹੋਏਗਾ, ਤਾਂ ਕਿਉਂਕਿ ਹਾਲੇ ਪਤਾ ਨਹੀਂ ਕਿੰਨੀ ਕਦੋਂ ਤੱਕ ਰਾਹਤ ਮਿਲਦੀ ਹੈ ਅਰਵਿੰਦ ਕੇਜਰੀਵਾਲ ਨੂੰ।
ਦੇਖੋ, ਸਭ ਤੋਂ ਵੱਡਾ ਸਵਾਲ ਇਹ ਹੈ ਕਿ ਹੁਣ ਅਗਲਾ ਕੀ, ਨੈਕਸਟ ਕੀ? ਕੀ ਪੀਐਮਐਲਏ ਦੇ ਜਿਹੜਾ ਮਨੀ ਲਾਂਡਰਿੰਗ ਦਾ ਐਕਟ ਹੈ, ਉਸ ਦੇ ਤਹਿਤ, ਕਿਉਂਕਿ ਦੇਖੋ ਇਸ ਐਕਟ ਦੇ ਵਿੱਚ ਛੇਤੀ ਰਾਹਤ ਮਿਲਦੀ ਹੋਈ ਨਜ਼ਰ ਨਹੀਂ ਆਉਂਦੀ। ਇਹ ਤੁਸੀਂ ਜੇਕਰ ਪਿਛਲੇ ਵੀ ਕੁਝ ਕੇਸਿਸ ਕਿਸੇ ਵੀ ਸ਼ਖਸ ਦਾ ਚੱਕ ਕੇ ਦੇਖੋ ਜਿਨ੍ਹਾਂ ਦੇ ਉੱਤੇ ਪੀਐਮਐਲਏ ਦੇ ਅੰਦਰ ਜਿਹੜੇ ਅੰਦਰ ਗਏ ਜਾਂ ਜਿਨ੍ਹਾਂ ਤੇ ਮੁਕੱਦਮੇ ਹੋਏ, ਉਹਨਾਂ ਨੂੰ ਛੇਤੀ ਰਾਹਤ ਨਹੀਂ ਮਿਲੀ। ਮਨੀਸ਼ ਸਿਸੋਦੀਆ ਅੰਦਰ ਨੇ, ਅੱਜ ਮਨੀਸ਼ ਸਿਸੋਦੀਆ ਦੇ ਵੀ ਮਾਮਲਾ ਕੋਰਟ ਦੇ ਵਿੱਚ ਲੱਗਾ ਹੋਇਆ। ਤੇ ਆਮ ਆਦਮੀ ਪਾਰਟੀ ਵਾਸਤੇ ਸਭ ਤੋਂ ਵੱਡਾ ਸੈਟਬੈਕ ਇਹ ਹੈ ਕਿ ਉਹਨਾਂ ਦੀ ਜਿਹੜੀ ਟੌਪ ਦੀ ਲੀਡਰਸ਼ਿਪ ਸੀ, ਜਿਹੜੇ ਉਹਨਾਂ ਦੇ ਬੁਲਾਰੇ ਸਨ, ਜਿਹੜੇ ਉਹਨਾਂ ਦੇ ਮੁੱਖ ਲੋਕ ਸਨ, ਉਹ ਹੁਣ ਸਾਰੇ ਅੰਦਰ ਨੇ। ਸੰਜੇ ਸਿੰਘ ਖੁੱਲ ਕੇ ਬੋਲਦੇ ਸਨ ਰਾਜ ਸਭਾ 'ਚ, ਅੰਦਰ ਨੇ। ਮਨੀਸ਼ ਸਿਸੋਦੀਆ ਲਗਾਤਾਰ ਸਰਕਾਰ ਦੇ ਖਿਲਾਫ ਬੋਲਦੇ ਸਨ, ਅੰਦਰ ਨੇ। ਅਰਵਿੰਦ ਕੇਜਰੀਵਾਲ ਸਾਹਿਬ ਇਸ ਵੇਲੇ ਈਡੀ ਦੇ ਕੋਲ ਨੇ, ਥੋੜੀ ਦੇਰ ਤੱਕ ਉਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾਏਗਾ। ਜ਼ਾਹਿਰ ਤੌਰ ਤੇ ਈਡੀ ਆਪਣੀ ਕਸਟਡੀ ਮੰਗੇਗੀ, ਈਡੀ ਨੂੰ ਕਸਟਡੀ ਦਿੱਤੀ ਜਾਏਗੀ ਕਿ ਪੁੱਛਗਿੱਛ ਕਰਨੀ ਹੈ। ਤੇ ਇਹ ਮਾਮਲਾ ਹੁਣ ਤੁਸੀਂ ਮੰਨ ਕੇ ਚੱਲੋ ਕਿ ਇਹ ਲੰਮਾ ਹੋ ਗਿਆ। ਆਮ ਆਦਮੀ ਪਾਰਟੀ ਦੇ ਉੱਤੇ ਵੱਡਾ ਸਵਾਲ ਹੈ। ਹਾਲਾਂਕਿ ਇਹ ਕਹਿ ਦੇਣਾ ਕਿ ਪਾਰਟੀ ਖਤਮ ਹੋ ਜਾਏਗੀ ਜਾਂ ਕਾਡਰ ਖਤਮ ਹੋ ਜਾਏਗਾ, ਇਹ ਗੱਲਾਂ ਸ਼ਾਇਦ ਬੇਮਾਨੀਆਂ ਨੇ, ਝੂਠੀਆਂ ਨੇ, ਐਵੇਂ ਨਹੀਂ ਹੋਏਗਾ। ਲੇਕਿਨ ਇਹਦਾ ਸਭ ਤੋਂ ਵੱਡਾ ਜਿਹੜਾ ਨੁਕਸਾਨ ਹੈ ਉਹ ਪਾਰਟੀ ਦੇ ਉਸ ਕਾਡਰ ਨੂੰ ਹੋਏਗਾ ਜਿਹੜਾ ਪਾਰਟੀ ਦਾ ਕਾਡਰ ਆਪਣੇ ਲੀਡਰ ਵੱਲ, ਜਿਹੜੀ ਗੱਲ ਤੁਸੀਂ ਕਹਿ ਰਹੇ ਸੀ ਕਿ ਆਪਣੇ ਲੀਡਰ ਵੱਲ ਵੇਖ ਕੇ ਤੁਰਦਾ ਹੈ, ਆਪਣੇ ਲੀਡਰ ਦੀ ਗੱਲ ਸੁਣਦਾ। ਜਿਹੜਾ ਤੁਸੀਂ ਲੋਕਾਂ ਨੂੰ ਜਾ ਕੇ ਕਹਿਣਾ ਹੈ ਕਿ ਅਸੀਂ ਦੇਖੋ ਦਿੱਲੀ ਦੇ ਵਿੱਚ ਮਹੱਲਾ ਕਲੀਨਿਕ ਚਲਾਇਆ, ਹਾਲਾਂਕਿ ਮਹੱਲਾ ਕਲੀਨਿਕਾਂ ਦੀ ਸੱਚਾਈ ਅਸੀਂ ਬੜੀ ਖਾਸ ਤੌਰ ਤੇ ਦੇਖੀ ਹੈ ਕਿ ਕਿੰਨੀ ਕੁ ਸੱਚ ਸੀ। ਮਹੱਲਾ ਕਲੀਨਿਕ ਚਲਾਏ ਅਸੀਂ, ਦਿੱਲੀ ਦੇ ਹਸਪਤਾਲ, ਸੜਕਾਂ, ਤਮਾਮ ਦਾਅਵੇ ਨੇ ਜਿਹੜੇ ਅਸੀਂ ਕੀਤੇ ਗਏ ਨੇ। ਦਿੱਲੀ 'ਚ ਵਾਈਫਾਈ ਚਲਾਇਆ, ਹਾਲਾਂਕਿ ਵਾਈਫਾਈ ਚੱਲਦਾ ਨਹੀਂ ਦਿੱਲੀ 'ਚ। ਇਹ ਜਿਹੜੀਆਂ ਤਮਾਮ ਦਾਅਵੇ ਸਨ, ਹੁਣ ਉਹਨਾਂ ਦਾਅਵਿਆਂ ਨੂੰ ਤੁਸੀਂ ਕੰਸਟਰਕਟਿਵ ਤੌਰ ਤੇ ਜਾ ਕੇ ਜਿਹੜੀ ਜਨਤਾ ਤੱਕ ਲੈ ਕੇ ਜਾਣਾ ਚਾਹੋ, ਉਹ ਬੜਾ ਮੁਸ਼ਕਲ ਹੋਏਗਾ। ਦੂਸਰੀ ਅਹਿਮ ਚੀਜ਼, ਜਿਹੜਾ ਤੁਸੀਂ ਸਿੰਪੈਥੀ ਦੀ ਗੱਲ ਕੀਤੀ, ਆਮ ਆਦਮੀ ਪਾਰਟੀ ਜੇਕਰ ਸਿੰਪੈਥੀ ਵਾਸਤੇ ਲੋਕਾਂ ਦੀ ਗੱਲ ਸੋਚੇ ਕਿ ਆਮ ਆਦਮੀ ਪਾਰਟੀ ਨੂੰ ਸਿੰਪੈਥੀ ਮਿਲੇਗੀ, ਤੇ ਗੱਲ ਨੂੰ ਸਮਝਣਾ ਪਏਗਾ ਕਿ ਜਿਹੜੇ 9 ਸੰਮਨ ਦੀ ਕਹਾਣੀ ਹੈ ਉਹ ਸਿੰਪੈਥੀ ਦੇ ਵਿੱਚ ਆਉਂਦੀ ਹੈ। ਜੇਕਰ ਤੁਸੀਂ ਪਹਿਲੇ ਸੰਮਨ ਤੇ ਜਾਂਦੇ ਤੇ ਤੁਹਾਨੂੰ ਉਦਣ ਈਡੀ ਜੇਕਰ ਗ੍ਰਿਫਤਾਰ ਕਰਦੀ ਜਾਂ ਫੜ ਕੇ ਰੱਖ ਲੈਂਦੀ ਤੇ ਤੁਸੀਂ ਇਹ ਕਹਿਣ ਜੋਗੇ ਹੁੰਦੇ ਕਿ ਅਸੀਂ ਸੱਚੇ ਸਾਂ, ਅਸੀਂ ਗਏ, ਅਸੀਂ ਇਹਨਾਂ ਨੇ ਆਹ ਕੀਤਾ। ਲੇਕਿਨ 9 ਸੰਮਨ ਤੋਂ ਬਾਅਦ ਲਗਾਤਾਰ ਵਿਪਕਸ਼ ਇਹ ਸਵਾਲ ਚੁੱਕ ਰਿਹਾ ਕਿ ਤੁਸੀਂ ਭੱਜਦੇ ਰਹੇ, ਤੁਹਾਨੂੰ ਰਾਹ ਨਹੀਂ ਮਿਲਿਆ, ਤੁਸੀਂ ਹਾਈ ਕੋਰਟ ਗਏ, ਹਾਈ ਕੋਰਟ ਜਾ ਕੇ ਤੁਸੀਂ ਇਹ ਗੱਲ ਕੀਤੀ ਕਿ ਸਾਡੀ ਗ੍ਰਿਫਤਾਰੀ ਤੇ ਰੋਕ ਲਾਓ, ਅਸੀਂ ਫਿਰ ਜਾਂਚ ਸਹਿਯੋਗ ਕਰਦੇ ਹਾਂ, ਤੇ ਜਦੋਂ ਤੁਹਾਨੂੰ ਕਿਤੋਂ ਰਾਹਤ ਨਹੀਂ ਮਿਲੀ ਤੇ ਅਖੀਰ 'ਚ ਤੁਹਾਨੂੰ ਅੰਦਰ ਹੋਣਾ ਪਿਆ, ਤੁਹਾਨੂੰ ਈਡੀ ਨੇ ਫੜ ਲਿਆ। ਤੇ ਇਹ ਜਿਹੜੇ ਸਵਾਲ ਨੇ ਇਹ ਖਾਸੇ ਅਹਿਮ ਰਹਿਣ ਵਾਲੇ ਨੇ ਰਾਜਨੀਤਿਕ ਤੌਰ ਤੇ। ਇੰਡੀਆ ਅਲਾਇੰਸ ਬੇਸ਼ੱਕ ਇਕੱਠਾ ਹੋ ਕੇ ਨਜ਼ਰ ਆਉਂਦਾ ਹੋਵੇ, ਲੇਕਿਨ ਇੰਡੀਆ ਅਲਾਇੰਸ ਦੇ ਜਿਹੜੇ ਲੀਡਰ ਨੇ, ਖਾਸ ਤੌਰ ਤੇ ਦਿੱਲੀ ਦੇ ਜੇਕਰ ਮੈਂ ਗੱਲ ਕਰਾਂ ਕਾਂਗਰਸ ਦੇ, ਤਾਂ ਉਹਨਾਂ ਦੇ ਅੰਦਰ ਜ਼ਰੂਰ ਇਹ ਰੰਜ ਕਿਤੇ ਨਾ ਕਿਤੇ ਹੋਏਗਾ ਕਿ ਕੁਝ ਇਹੋ ਜਿਹੀ ਤਸਵੀਰ ਵੀ ਸਾਡੇ ਲੀਡਰਾਂ ਨਾਲ ਹੋਈ ਸੀ, ਸ਼ੀਲਾ ਦੀਕਸ਼ਿਤ ਤੋਂ ਲੈ ਕੇ ਦਿੱਲੀ ਦੇ ਜਿਹੜੇ ਲੀਡਰ ਸਨ, ਚਾਹੇ ਉਹ ਅਰਵਿੰਦਰ ਸਿੰਘ ਲਵਲੀ ਰਹੇ ਹੋਣ ਜਾਂ
ਬਿਲਕੁਲ ਹਰਪ੍ਰੀਤ, ਔਰ ਇਹ ਜਿਹੜਾ ਅਲਾਇੰਸ ਹੈ, ਇਹ ਉਹੀ ਆਗੂ ਜਿਨ੍ਹਾਂ ਦੇ ਨਾਲ ਅਲਾਇੰਸ ਕੀਤਾ, ਜਿਨ੍ਹਾਂ ਨੂੰ ਰੱਜ-ਰੱਜ ਕੇ ਕੋਸਦੇ ਸਨ ਅਰਵਿੰਦ ਕੇਜਰੀਵਾਲ, ਜਿਨ੍ਹਾਂ ਦੇ ਕੱਚੇ ਚਿੱਟੇ ਖੋਲਣ ਦੀ ਗੱਲ ਕਰਦੇ ਸਨ, ਔਰ ਉਹਨਾਂ ਦੇ ਨਾਲ ਜਦੋਂ ਅਲਾਇੰਸ ਹੋਇਆ, ਔਰ ਕਿਉਂਕਿ ਪੰਜਾਬ ਤੱਕ ਅਸੀਂ ਦੇਖਿਆ ਹੀ ਹੈ ਕਾਂਗਰਸ ਦੇ ਆਗੂਆਂ ਨੇ ਇਸ ਦਾ ਪੁਰਜ਼ੋਰ ਵਿਰੋਧ ਕੀਤਾ ਹੈ ਕਿ ਇੱਕ ਪਾਸੇ ਤਾਂ ਸਾਡੇ ਆਗੂਆਂ ਤੇ ਤੁਸੀਂ ਪਰਚੇ ਕਰ ਰਹੇ ਹੋ, ਉਹਨਾਂ ਨੂੰ ਤੁਸੀਂ ਜੇਲ੍ਹਾਂ ਵਿੱਚ ਸੁੱਟ ਰਹੇ ਹੋ, ਦੂਜੇ ਪਾਸੇ ਅਲਾਇੰਸ ਦੀ ਗੱਲ ਹੋ ਰਹੀ ਹੈ, ਤੇ ਕਿਤੇ ਨਾ ਕਿਤੇ ਵਰਕਰ ਵੀ ਤਾਂ ਕਨਫਿਊਜ਼ ਹੁੰਦਾ ਹੈ ਕਿ ਆਖਿਰ ਸਾਡੀ ਸੋਚ, ਅਸੀਂ ਕਿਸ ਪੱਤ ਤੇ ਚੱਲਣਾ ਹੈ, ਅਸੀਂ ਕਿਸ ਦੇ ਨਾਲ ਚੱਲਣਾ ਹੈ ਔਰ ਕਿਸ ਨੂੰ ਵੋਟ ਦੇਣੀ ਹੈ, ਕਿਉਂਕਿ ਇੱਥੇ ਵਰਕਰ ਵੀ ਤਾਂ ਕਨਫਿਊਜ਼ ਹੁੰਦਾ ਜਦੋਂ ਅਜਿਹੇ ਅਲਾਇੰਸ ਹੁੰਦੇ ਨੇ ਤਾਂ।
ਦੇਖੋ, ਪੰਜਾਬ 'ਚ ਜੇਕਰ ਤੁਹਾਡੀ ਵਿਜੀਲੈਂਸ ਜਿਹੜੀ ਹੈ ਉਹ ਕਾਰਵਾਈ ਕਰੇ, ਪੰਜਾਬ 'ਚ ਏਜੰਸੀ ਕੋਈ ਕਾਰਵਾਈ ਕਰੇ, ਤੇ ਉਸ ਨੂੰ ਕਿਹਾ ਜਾਂਦਾ ਹੈ ਕਿ ਅਸੀਂ ਜੇਕਰ ਕੋਈ ਗਲਤ ਕਰੇਗਾ ਉਹਨੂੰ ਛੱਡਿਆ ਨਹੀਂ ਜਾਏਗਾ, ਜੇਕਰ ਜਨਤਾ ਦਾ ਕਿਸੇ ਨੇ ਪੈਸਾ ਖਾਧਾ ਤਾਂ ਉਹਨੂੰ ਬਖਸ਼ਾਂਗੇ ਨਹੀਂ, ਭਾਵੇਂ ਕੋਈ ਕਿਤੇ ਭੱਜ ਲਵੇ, ਕਿਵੇਂ ਚਲਾ ਜਾਵੇ, ਉਹਨੂੰ ਬਖਸ਼ਿਆ ਨਹੀਂ ਜਾਏਗਾ। ਇੱਥੋਂ ਤੱਕ ਕਿਹਾ ਜਾਂਦਾ ਹੈ ਕਿ ਜਿਹੜੇ ਕੱਲ ਤੱਕ ਇੱਧਰ ਬੈਠੇ ਸਨ, ਅੱਜ ਉੱਧਰ ਬੈਠੇ ਨੇ। ਮਤਲਬ ਪਾਰਟੀਆਂ ਬਦਲਣ ਦੀ ਗੱਲ ਕੀਤੀ ਜਾਂਦੀ ਹੈ ਤੇ ਜੇਕਰ ਤੁਸੀਂ ਪਾਰਟੀ ਬਦਲ ਲਓਗੇ ਤਾਂ ਵੀ ਤੁਹਾਨੂੰ ਬਖਸ਼ਿਆ ਨਹੀਂ ਜਾਏਗਾ। ਉੱਥੇ ਤੇ ਉਹਨੂੰ ਜਾਇਜ਼ ਠਹਿਰਾ ਕੇ ਕਾਰਵਾਈ ਕਿਹਾ ਜਾਂਦਾ ਹੈ ਕਿ ਅਸੀਂ ਕਾਰਵਾਈ ਕਰ ਰਹੇ ਹਾਂ, ਜਨਤਾ ਦਾ ਜਿਹਨੇ ਪੈਸਾ ਖਾਧਾ ਉਸ ਨੂੰ ਅਸੀਂ ਰਿਕਵਰ ਕਰਨ ਦੀ ਕੋਸ਼ਿਸ਼ ਹੈ, ਸੱਚ ਸਾਹਮਣੇ ਲਿਆਉਣਾ ਹੈ। ਤੇ ਜਦੋਂ ਉਹੋ ਜਿਹੀ ਕਾਰਵਾਈ ਕੇਂਦਰ 'ਚ ਹੁੰਦੀ ਹੈ ਜਾਂ ED ਕਰਦੀ ਹੈ, CBI ਕਰਦੀ ਹੈ, IT ਕਰਦੀ ਹੈ, ਤਾਂ ਉਸ ਨੂੰ ਵੈਂਡੇਟਾ ਪੋਲਿਟਿਕਸ, ਬਦਲੇ ਦੀ ਰਾਜਨੀਤੀ, ਸੰਵਿਧਾਨਿਕ ਸੰਸਥਾਵਾਂ ਜਿਹੜੀਆਂ ਸਵਾਇੱਤ ਸੰਸਥਾਵਾਂ ਨੇ ਉਹਨਾਂ ਦੇ ਦੁਰਉਪਯੋਗ ਦੀ ਗੱਲ ਆਉਂਦੀ ਹੈ ਕਿ ਉਹਨਾਂ ਦਾ ਬੇਜਾ ਗਲਤ ਇਸਤੇਮਾਲ ਕੀਤਾ ਜਾ ਰਿਹਾ ਹੈ। ਤੇ ਇਹ ਬੜੇ ਵੱਡੇ ਸਵਾਲ ਨੇ ਕਿ ਇੱਕ ਹੀ ਚੀਜ਼ ਨੂੰ ਲੈ ਕੇ ਦੋ ਸਟੈਂਡਰਡ ਕਿਵੇਂ ਹੋ ਸਕਦੇ ਨੇ?
ਜੀ
ਜਾਂ ਤੇ ਗਲਤ ਗਲਤ ਹੈ ਜਾਂ ਫਿਰ ਗਲਤ ਸਹੀ ਹੈ, ਇਹੀ ਕੀਤਾ ਜਾ ਸਕਦਾ ਹੈ। ਲੇਕਿਨ ਮਿੱਠਾ ਮਿੱਠਾ ਗੱਪ ਗੱਪ ਤੇ ਕੌੜਾ ਕੌੜਾ ਥੂ ਥੂ ਐਵੇਂ ਨਹੀਂ ਹੋ ਸਕਦਾ। ਸ਼ਾਇਦ ਇਹੀ ਰਾਜਨੀਤੀ ਦੇ ਬਦਲਦੇ ਰੰਗ ਨੇ ਕਿ ਰਾਜਨੀਤੀ ਜਿਵੇਂ ਪਹਿਲਾਂ ਕਿਹਾ ਜਾਂਦਾ ਸੀ ਕਿ 24 ਕੋਹ ਤੇ ਜ਼ਬਾਨ ਬਦਲ ਜਾਂਦੀ ਏ, ਹੁਣ ਉਵੇਂ ਹੀ ਰਾਜਨੀਤੀ ਜਿਹੜੀ ਏ, ਤੁਸੀਂ ਚਾਰ ਕਦਮ ਤੁਰੋ ਤੇ ਰਾਜਨੀਤੀ ਬਦਲ ਜਾਂਦੀ ਏ। ਕੱਲ ਤੱਕ ਜਿਹੜੇ ਉਹਨਾਂ ਨੂੰ ਗਾਲਾਂ ਕੱਢਦੇ ਸਨ, ਉਹ ਜੋ ਨਾਲ ਖੜੇ ਨੇ।
ਬਿਲਕੁਲ
ਤੇ ਸ਼ਾਇਦ ਇਹ ਜਿਹੜਾ ਇੱਕ ਮਹੱਤਵਾਕਾਂਖਸ਼ਾ ਵੱਡੀ ਹੋਣ ਦਾ ਨਤੀਜਾ ਇਹ ਰਿਹਾ ਕਿ ਜਿਹੜਾ ਆਰੋਪ ਲੱਗਦੇ ਨੇ ਕਿ ਪੈਸਾ ਲਿਆ ਗਿਆ ਪਾਰਟੀ ਦੇ ਵਿਸਤਾਰ ਵਾਸਤੇ, 100 ਕਰੋੜ ਦੀ ਗੱਲ ਕੀਤੀ ਜਾਂਦੀ ਹੈ, BRS ਵਾਲੀ ਜਿਹੜੀ ਕੇ ਕਵਿਤਾ ਜਿਹੜੇ ਫੜੇ ਗਏ ਨੇ, ਜਿਹੜੇ ਕਿ ਇਸ ਵੇਲੇ ED ਕੋਲ ਨੇ, ਉਹਨਾਂ ਦੇ ਥਰੂ ਕਿ ਉੱਥੋਂ 100 ਕਰੋੜ ਰੁਪਇਆ ਲਿਆ ਗਿਆ ਤਾਂ ਉਸ ਤੋਂ ਬਾਅਦ ਉਹ ਪੈਸਾ ਜਿਹੜੇ ਵੱਖਰੇ ਵੱਖਰੇ ਜਿਹੜੇ ਸੂਬੇ ਨੇ ਜਿਨ੍ਹਾਂ 'ਚ ਚੁਣਾਵ ਲੜਿਆ ਗਿਆ ਉਹਨਾਂ ਦੇ ਵਿੱਚ ਇਸਤੇਮਾਲ ਕੀਤਾ ਗਿਆ। ਤੇ ਇਹ ਜਿਹੜੀ ਤਸਵੀਰ ED ਦੇ ਇੱਥੇ ਹੈ, ਇਹ ਸ਼ਾਇਦ ਇਹੀ ਦਰਸਾਉਂਦੀ ਹੈ ਕਿ ਸਮੇਂ ਕਿਸ ਤਰੀਕੇ ਨਾਲ ਬਦਲਦਾ ਹੋਇਆ ਨਜ਼ਰ ਆਇਆ, ਕਿ ਡਾਇਰੈਕਟਰ ਆਫ ਐਨਫੋਰਸਮੈਂਟ, ਕਿ ਜਿਹੜਾ ਲੀਡਰ ਲਗਾਤਾਰ ਇਹ ਕਹਿੰਦੇ ਸਨ ਕਿ ਜੇ ਕਿਸੇ ਦੇ ਉੱਤੇ ਆਰੋਪ ਲੱਗੇ ਤੇ ਉਸ ਨੂੰ ਤੁਰੰਤ ਪਦ ਤੋਂ ਹਟਾ ਦਿਓ, ਉਸ ਦੇ ਉੱਤੇ ਕਾਰਵਾਈ ਕਰੋ, ਉਸ ਨੂੰ ਸੱਤਾ ਤੇ ਗੱਦੀ ਤੇ ਰਹਿਣ ਦਾ ਕੋਈ ਹੱਕ ਨਹੀਂ।
ਜੀ
ਲੇਕਿਨ ਹੁਣ ਤਸਵੀਰ ਇਹ ਸਮਝ ਆਉਂਦੀ ਹੈ ਕਿ ਇਹ ਕਿਹਾ ਜਾ ਰਿਹਾ ਹੈ ਕਿ ਉਹ ਮੁੱਖ ਮੰਤਰੀ ਵੀ ਬਣੇ ਰਹਿਣਗੇ।
ਬਿਲਕੁਲ, ਕਥਨੀ ਤੇ ਕਰਨੀ ਦੇ ਵਿੱਚ ਇਹੀ ਇੱਕ ਬੜਾ ਵੱਡਾ ਫਰਕ ਆਮ ਆਦਮੀ ਪਾਰਟੀ ਵਿੱਚ ਤਾਂ ਬਹੁਤ ਵੱਡਾ ਨਜ਼ਰ ਆਇਆ, ਜੋ ਕੀ ਕੁਝ ਕਹਿੰਦੀ ਸੀ ਔਰ ਕਿੰਨਾ ਸਿਧਾਂਤਾਂ ਤੇ ਕਿੰਨਾ ਮੁੱਦਿਆਂ ਨੂੰ ਲੈ ਕੇ ਉਹ ਸੱਤਾ ਵਿੱਚ ਆਈ, ਲੇਕਿਨ ਹੁਣ ਜਦੋਂ ਆਪਣੇ ਤੇ ਬੀਤ ਰਹੀ ਹੈ ਤਾਂ ਫਿਰ ਅੱਡ ਜਿਹੜਾ ਹੈ ਬਿਆਨ ਤੇ ਫਿਰ ਇੱਥੇ ਤਸ਼ੱਦਦ ਦਾ ਇਲਜ਼ਾਮ ਲਗਾਇਆ ਜਾਣਾ ਕਿ ਸਿਰਫ ਤੇ ਸਿਰਫ ਸਿਆਸਤ ਕੀਤੀ ਜਾ ਰਹੀ ਹੈ। ਹਰਪ੍ਰੀਤ, ਤੁਸੀਂ ਬਣੇ ਰਹੋ, ਤੁਹਾਡੇ ਤੋਂ ਅਸੀਂ ਪਲ ਪਲ ਦੀ ਜਾਣਕਾਰੀ ਲਗਾਤਾਰ ਲਵਾਂਗੇ।